ਕ੍ਰਿਸਪੀ, ਖਸਤੇ, ਕੁਰਕੁਰਾ ਜੀ ਇਹ ਫਰੈਂਚ ਫਰਾਈ ਆ, ਜੋ ਬਿਨਾਂ ਆਲੂ ਤੋਂ, ਬਿਨਾਂ ਸੂਜੀ ਤੋਂ, ਬਿਨਾਂ ਮੈਦੇ ਤੋਂ ਤੋਂ ਬਿਨਾਂ ਹੀ ਓਵਨ ਤੋਂ ਬਣਾਏ ਗਏ ਆ। ਬਹੁਤ ਹੀ ਟੇਸਟੀ, ਸਵਾਦਿਸ਼ਟ ਤੇ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਚਾਹ ਦੇ ਕੱਪ ਦੇ ਨਾਲ ਇੰਜੋਏ ਕਰੋ, ਬਹੁਤ ਵਧੀਆ ਕਰੰਚੀ ਤੇ ਟੇਸਟੀ ਬਣਦੇ ਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਤੁਹਾਨੂੰ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਫਰੈਂਚ ਫਰਾਈ, ਪਰ ਆਲੂ ਦੇ ਨਹੀਂ। ਇਹ ਜੋ ਬ੍ਰੈਡ ਦੀਆਂ ਕਿਨਾਰੀਆਂ ਬਚ ਜਾਂਦੀਆਂ, ਜਿੱਦਾਂ ਆਪਾਂ ਕੋਈ ਚੀਜ਼ ਬਣਾ ਲੈਂਦੇ, ਕਿਨਾਰੀਆਂ ਕੱਟ ਦਿੰਦੇ, ਜਾਂ ਤਾਂ ਬਣਾ ਲਓ ਜੀ ਬ੍ਰੈਡ ਕ੍ਰਮ, ਜਾਂ ਫਿਰ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਫਰੈਂਚ ਫਰਾਈ ਕਹਿ ਸਕਦੇ ਹਾਂ। ਫਰਾਈ ਤਾਂ ਨਹੀਂ ਕਰਨੇ ਹੈਗੇ, ਫਰੈਂਚ ਟੋਸਟ ਕੁਛ ਵੀ ਕਹਿ ਲਓ ਤੁਸੀਂ ਇਹਨੂੰ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ। ਕਿਨਾਰੀਆਂ ਮੈਂ ਕੱਢ ਲਈਆਂ, ਮੈਂ ਸਾਂਭ ਕੇ ਰੱਖੀਆਂ ਹੋਈਆਂ ਸੀ ਕਿਉਂਕਿ ਮੈਂ ਦੋ ਤਿੰਨ ਵਾਰੀ ਮਠਿਆਈ ਬਣਾਈ ਸੀ ਬ੍ਰੈਡ ਤੋਂ, ਤੇ ਤੁਸੀਂ ਦੇਖੀ ਵੀ ਹੋਵੇਗੀ ਸ਼ਾਇਦ, ਜ਼ਰੂਰ ਦੇਖੀ ਹੋਊਗੀ, ਸ਼ਾਇਦ ਤਾਂ ਕੀ ਦੇਖੀ ਹੋਊਗੀ। ਤੇ ਇਸ ਤਰ੍ਹਾਂ ਇਹਨਾਂ ਨੂੰ ਸਾਰੀਆਂ ਨੂੰ ਨਾ ਮੈਂ ਟਰੇ ਦੇ ਵਿੱਚ ਰੱਖ ਕੇ ਇਹਨਾਂ ਨੂੰ ਨਾ ਬਰੱਸ਼ ਦੇ ਨਾਲ ਹਲਕਾ ਹਲਕਾ ਉੱਪਰ ਆਇਲ ਲਗਾ ਦੇਣਾ ਆ, ਤੇਲ ਲਗਾ ਦੇਣਾ ਆ ਬਰੱਸ਼ ਦੇ ਨਾਲ। ਬਹੁਤ ਜ਼ਿਆਦਾ ਨਹੀਂ ਲਗਾਉਣਾ, ਚੋਂਦਾ ਚੋਂਦਾ ਨਾ ਹੋਵੇ, ਬਿਲਕੁਲ ਹਲਕਾ ਹਲਕਾ ਉੱਪਰ ਇੱਕ ਪੋਲਿਸ਼ ਦੀ ਤਰ੍ਹਾਂ ਇਹਨੂੰ ਕਰਨਾ ਆ ਜੀ। ਦੋਨਾਂ ਸਾਈਡਾਂ ਤੋਂ ਕਰਨਾ ਹੈ, ਫਿਰ ਸਾਈਡਾਂ ਦੀ ਚੇਂਜ ਕਰਕੇ ਫਿਰ ਦੂਸਰੀ ਸਾਈਡ ਤੋਂ ਵੀ ਇਸੇ ਤਰ੍ਹਾਂ ਇਹਨਾਂ ਨੂੰ ਕਰਨਾ ਹੈ। ਯਕੀਨ ਜਾਣਿਓ, ਬਹੁਤ ਹੀ ਟੇਸਟੀ ਕ੍ਰਿਸਪੀ ਬਣ ਕੇ ਹੁਣ ਤਿਆਰ ਹੁੰਦੇ ਆ। ਜੇ ਤੁਸੀਂ ਘਰ ਦੇ ਵਿੱਚ ਆ ਨਾ ਬਣਾ ਕੇ ਬੱਚਿਆਂ ਨੂੰ ਵੀ ਖਵਾਓਗੇ ਤਾਂ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ, ਕਿਉਂਕਿ ਇਹ ਆਪਾਂ ਨੋਰਮਲ ਤਰੀਕੇ ਨਾਲ ਬਣਾਏ ਆ, ਉਹ ਵੀ ਬਿਨਾਂ ਓਵਨ ਤੋਂ ਬਣਾਏ ਆ ਨਾ। ਤੇ ਇਸੇ ਤਰ੍ਹਾਂ ਹੀ ਆ ਦੇਖੋ, ਇਹਨਾਂ ਦੀਆਂ ਸਾਈਡਾਂ ਮੈਂ ਚੇਂਜ ਕਰ ਦੇਣੀਆਂ ਆ। ਆਹ ਦੇਖੋ, ਇਸ ਤਰ੍ਹਾਂ ਦੂਸਰੀ ਸਾਈਡ ਤੋਂ ਵੀ, ਮਤਲਬ ਕਹਿਣ ਦਾ ਇਹ ਆ ਕਿ ਦੂਸਰੀ ਸਾਈਡਾਂ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਆਇਲ ਲਗਾ ਦੇਣਾ ਤੇ ਹਲਕਾ ਲਗਾਉਣਾ ਹੈ, ਬਿਲਕੁਲ ਜ਼ਿਆਦਾ ਨਹੀਂ ਲਗਾਉਣਾ, ਆਪਾਂ ਫਰਾਈ ਨਹੀਂ ਕਰਨਾ, ਤਾਂ ਜੋ ਇਹ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਣ ਜੀ। ਬਹੁਤ ਟੇਸਟੀ ਲੱਗਦੇ ਆ ਖਾਣ ਨੂੰ। ਚਾਹ ਦਾ ਕੱਪ ਹੋਵੇ ਨਾਲ ਤੇ ਨਾਲ ਹੋਣ ਇਹ, ਤੇ ਕੈਚਅਪ ਦੇ ਨਾਲ ਖਾ ਲਓ, ਚਾਹੇ ਤੁਸੀਂ ਗ੍ਰੀਨ ਚਟਨੀ ਦੇ ਨਾਲ, ਪਰ ਸਭ ਤੋਂ ਵੱਧ ਟੇਸਟ ਇਹ ਕੈਚਅਪ ਦੇ ਨਾਲ ਟੇਸਟੀ ਲੱਗਦੇ ਆ, ਜਿਹੜੀ ਟੋਮੈਟੋ ਕੈਚਅਪ ਹੁੰਦੀ ਆ ਜੀ। ਤੇ ਚਾਹੇ ਤੁਸੀਂ ਮਿਓਨੀਜ਼ ਨਾਲ ਖਾ ਲਓ, ਤਾਂ ਬੱਚੇ ਜਿਸ ਤਰ੍ਹਾਂ ਵੀ ਬੱਚੇ ਜ਼ਿਆਦਾ ਪਸੰਦ ਕਰਦੇ ਆ ਜੀ ਟੋਮੈਟੋ ਕੈਚਅਪ ਨਾਲ ਖਾਣੇ। ਤੇ ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਤੁਸੀਂ ਬਰਾਊਨ ਸਾਈਡ ਤੋਂ ਪੋਲਿਸ਼ ਕਰ ਲਓ, ਫਿਰ ਦੂਸਰੀ ਸਾਈਡ ਤੋਂ ਕਰ ਸਕਦੇ ਆ। ਤੇ ਫਿਰ ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਫਿਰ ਉਹੀ ਆਇਲ ਵਾਲਾ ਪਾਸਾ ਕਰ ਲੈਣਾ ਜਿਹਨਾਂ ਨੂੰ ਪਹਿਲਾਂ ਬਰੱਸ਼ ਕੀਤਾ ਸੀ ਆਇਲ ਦੇ ਨਾਲ। ਤੇ ਹੁਣ ਜੀ ਇਹਦੇ ਉੱਤੇ ਆਪਾਂ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਮਸਾਲੇ ਪਾਵਾਂਗੇ ਜੀ। ਪਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਗੇ ਆਪਾਂ ਕੀ ਕਰਨਾ। ਦੇਖੋ, ਸਾਰਿਆਂ ਤੇ ਚੰਗੀ ਤਰ੍ਹਾਂ ਆਪਾਂ ਹਲਕਾ ਹਲਕਾ ਬਰੱਸ਼ ਕਰ ਲਿਆ ਆਇਲ ਦਾ। ਅਗਰ ਬਰੱਸ਼ ਨਹੀਂ ਹੈਗਾ ਤਾਂ ਤੁਸੀਂ ਕਿਸੇ ਕੱਪੜੇ ਨੂੰ ਮਾੜਾ ਜਿਹਾ ਰੂ ਆਇਲ ਦੇ ਵਿੱਚ ਹੈ ਨਾ ਡੁੱਪ ਡਿਪ ਕਰਕੇ ਉਹ ਵੀ ਇੱਤੇ ਇੱਦਾਂ ਇਸ ਤਰ੍ਹਾਂ ਪਾਲਿਸ਼ ਕਰ ਸਕਦੇ ਹਾਂ ਤੇਲ ਦੀ ਕੱਪੜੇ ਦੇ ਨਾਲ, ਕਿਸੇ ਚਮਚ ਨੂੰ ਬੰਨ੍ਹ ਕੇ, ਚਾਹੇ ਫੋਰਕ ਨੂੰ ਬੰਨ੍ਹ ਕੇ। ਇਸ ਤਰ੍ਹਾਂ ਥੋੜ੍ਹਾ ਜਿਹਾ ਮੈਂ ਨਮਕ ਸਪ੍ਰਿੰਕਲ ਕਰ ਲਿਆ ਜੀ। ਇਹ ਹੈਗੇ ਆ ਚਿੱਲੀ ਫਲੇਕਸ। ਚਾਹੋ ਤਾਂ ਤੁਸੀਂ ਸਾਰੇ ਮਸਾਲੇ ਪਹਿਲਾਂ ਇਕੱਠੇ ਕਰਕੇ ਮਿਕਸ ਕਰ ਲਓ। ਇਹ ਚਿੱਲੀ ਫਲੇਕਸ ਆ, ਚਿੱਲੀ ਫਲੇਕਸ ਬਹੁਤ ਹੀ ਪਸੰਦ ਕਰਦੇ ਆ ਬੱਚੇ ਵੀ, ਕੌੜੇ ਨਾ ਹੋਣ ਤੇ ਬੀਜਾਂ ਤੋਂ ਬਗੈਰ ਲੈ ਲਓ ਚਿੱਲੀ ਫਲੇਕਸ, ਉਹ ਵੀ ਇਹਨਾਂ ਤੇ ਚੰਗੀ ਤਰ੍ਹਾਂ ਉਹ ਵੀ ਇਹਨਾਂ ਤੇ ਸਪ੍ਰਿੰਕਲ ਕਰ ਦਿਓ ਜੀ। ਉਸ ਤੋਂ ਬਾਅਦ ਜੀ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਆ ਪਾ ਸਕਦੇ ਆ। ਮੈਂ ਤੁਹਾਨੂੰ ਹੁਣ ਦੱਸਣ ਲੱਗੀ ਹਾਂ, ਤੁਸੀਂ ਚਾਹੇ ਇੱਕ ਛੋਟੀ ਜਿਹੀ ਬਾਊਲ ਦੇ ਕੌਲੀ ਦੇ ਵਿੱਚ, ਕਟੋਰੀ ਦੇ ਵਿੱਚ ਲੈ ਲਓ, ਥੋੜ੍ਹੀ ਜਿਹੀ ਹਲਦੀ ਪਾ ਲਓ। ਹਲਦੀ ਦਾ ਵੀ ਬਹੁਤ ਸੋਹਣਾ ਕਲਰ ਆਉਂਦਾ ਤੇ ਟੇਸਟ ਵੀ ਬਹੁਤ ਸੋਹਣਾ ਆਉਂਦਾ ਹੈ ਜੀ। ਧਨੀਆ ਪਾਊਡਰ ਪਾ ਲਓ, ਜੀਰਾ ਪਾਊਡਰ ਪਾ ਲਓ, ਕੁਛ ਵੀ ਪਾ ਲਓ, ਕੁੱਟੀ ਲਾਲ ਮਿਰਚ ਪਾ ਲਓ ਤੇ ਦੇਗੀ ਮਿਰਚ ਪਾ ਲਓ ਥੋੜ੍ਹੀ ਜਿਹੀ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਆ। ਨਮਕ ਮੈਂ ਪਹਿਲਾਂ ਪਾਤਾ ਆ ਤੇ ਇਸ ਤੋਂ ਬਾਅਦ ਜੀ ਇਹਨਾਂ ਨੂੰ ਸਾਰਿਆਂ ਨੂੰ ਉਹਦੇ ਉੱਤੇ ਮਿਕਸ ਕਰਨਾ ਹੈ। ਥੋੜ੍ਹੀ ਜਿਹੀ ਲੈ ਲਈ ਮੈਂ ਕਸੂਰੀ ਮੇਥੀ, ਕਸੂਰੀ ਮੇਥੀ ਨੂੰ ਵੀ ਇਹਦੇ ਉੱਤੇ ਚੰਗੀ ਤਰ੍ਹਾਂ ਸਪ੍ਰਿੰਕਲ ਕਰ ਦਿਓ। ਬਹੁਤ ਹੀ ਵਧੀਆ ਖੁਸ਼ਬੂ ਤੇ ਟੇਸਟ ਕਸੂਰੀ ਮੇਥੀ ਦਾ ਆਉਂਦਾ ਆ ਤੇ ਜਦੋਂ ਇਹ ਬੇਕ ਹੁੰਦੀ ਆ ਚੰਗੀ ਤਰ੍ਹਾਂ। ਲਓ ਜੀ, ਹੁਣ ਮੈਂ ਇਹਨੂੰ ਇਸ ਮਸਾਲੇ ਨੂੰ ਵੀ ਇਹਦੇ ਉੱਤੇ ਸਪ੍ਰਿੰਕਲ ਕਰਨ ਲੱਗੀ ਹਾਂ। ਥੋੜ੍ਹਾ ਜਿਹਾ ਤੁਸੀਂ ਇਹਦੇ ਉੱਤੇ ਲਾਸਟ ਵਿੱਚ ਤੁਸੀਂ ਅਮਚੂਰ ਪਾਉਣਾ, ਅਮਚੂਰ ਹੁਣ ਨਹੀਂ ਪਾਉਣਾ ਹੈਗਾ। ਅਮਚੂਰ ਪਾ ਲਓ, ਚਾਹੇ ਚਾਟ ਮਸਾਲਾ ਪਾ ਲਓ, ਪਰ ਉਹ ਪਾਉਣਾ ਲਾਸਟ ਵਿੱਚ ਜਦੋਂ ਇਹ ਬਣ ਜਾਂਦੇ ਆ। ਤੇ ਇਸ ਤਰ੍ਹਾਂ ਇਸ ਮਸਾਲੇ ਨੂੰ ਸਾਰੇ ਨੂੰ ਮੈਂ ਇਹਦੇ ਉੱਤੇ ਸਪ੍ਰਿੰਕਲ ਕਰ ਦੇਣਾ ਆ। ਦੇਖੋ ਜੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ, ਸਾਡੀ ਚੀਜ਼ ਵੇਸਟ ਨਹੀਂ ਜਾਂਦੀ। ਤੁਸੀਂ ਬ੍ਰੈਡ ਲਓਗੇ, ਬ੍ਰੈਡ ਕਿੰਨੀ ਮਹਿੰਗੀ ਵੀ ਆਉਂਦੀ ਆ ਤੇ ਜੇ ਆਪਾਂ ਕਿਨਾਰੀਆਂ ਕੱਟ ਦੇਵਾਂਗੇ, ਕੋਈ ਚੀਜ਼ ਬਣਾਉਣੀ ਪੈਂਦੀ ਆ, ਨਹੀਂ ਇਹ ਕਿਨਾਰੀਆਂ ਬ੍ਰੈਡ ਦੀ ਜਿਹੜੇ ਸਾਈਡਾਂ ਹੁੰਦੀਆਂ ਨਹੀਂ ਉਹਦੇ ਵਿੱਚ ਪੈਂਦੀਆਂ ਕਿਸੇ ਵੀ ਡਿਸ਼ ਦੇ ਵਿੱਚ, ਜਾਂ ਆਪਾਂ ਕੋਈ ਸਵੀਟ ਡਿਸ਼ ਬਣਾਉਂਦੇ ਆ, ਤੇ ਇਹਨਾਂ ਨੂੰ ਆਪਾਂ ਸਾਂਭ ਕੇ ਰੱਖ ਲਓ ਜੀ। ਨਹੀਂ ਤਾਂ ਇਹਨਾਂ ਨੂੰ ਆਪਾਂ ਬ੍ਰੈਡ ਕ੍ਰਮਸ ਵੀ ਪ੍ਰੀ ਪੀਸ ਕੇ ਬਣਾ ਸਕਦੇ ਹਾਂ, ਨਹੀਂ ਤਾਂ ਤੁਸੀਂ ਇਸੇ ਤਰ੍ਹਾਂ ਇਹਨਾਂ ਨੂੰ ਸੰਭਾਲ ਕੇ ਰੱਖ ਲਓ ਤੇ ਇਸ ਤਰ੍ਹਾਂ ਇਹਨਾਂ ਨੂੰ ਫਰਾਈ ਫਰੈਂਚ ਇਹਨਾਂ ਨੂੰ ਬੇਕ ਕਰ ਲਓ ਤੇ ਬੇਕ ਕਰਕੇ ਤੁਸੀਂ ਇਹਨਾਂ ਨੂੰ ਖਾ ਸਕਦੇ ਆ। ਇਹ ਮੈਂ ਪਲੇਟ ਦੇ ਵਿੱਚ ਥੋੜ੍ਹੀ ਜਿਹੀ ਓਇਲਿੰਗ ਕਰ ਲਈ ਆ। ਚਾਹੋ ਤਾਂ ਤੁਸੀਂ ਇਹਦੇ ਉੱਤੇ ਬਟਰ ਪੇਪਰ ਵੀ ਲਗਾ ਸਕਦੇ ਆ, ਪਰ ਮੈਂ ਲਗਾਇਆ ਨਹੀਂ, ਇਸੇ ਤਰ੍ਹਾਂ ਹੀ ਬਹੁਤ ਸੋਹਣੇ ਬਣ ਜਾਂਦੇ ਆ। ਤੇ ਪਲੇਟ ਦੇ ਵਿੱਚ ਸਾਰੇ ਵਨ ਬਾਏ ਵਨ ਕਰਕੇ ਆਪਾਂ ਇਹ ਸਾਰੇ ਇਹ ਜਿਹੜੇ ਪੀਸ ਬਣਾਏ ਹੋਏ ਆ, ਕੱਟੇ ਹੋਏ ਆ, ਰੱਖ ਲੈਣੇ ਆ। ਜਿਹੜੇ ਗੋਲ ਪੀਸ ਆ ਨਾ, ਚਾਹੋ ਤਾਂ ਤੁਸੀਂ ਉਹਨਾਂ ਨੂੰ ਵੀ ਕੱਟ ਸਕਦੇ ਆ, ਪਰ ਮੈਂ ਇਸ ਤਰ੍ਹਾਂ ਰਹਿਣ ਦਿੱਤੇ ਕਿ ਖਾਣ ਨੂੰ ਬਹੁਤ ਸਵਾਦ ਲੱਗਦੇ ਆ, ਵੱਡੇ ਵੱਡੇ ਤੇ ਟੇਸਟੀ ਬਹੁਤ ਲੱਗਦੇ ਆ ਜੀ। ਪਲੇਟ ਦੇ ਵਿੱਚ ਇਸੇ ਤਰ੍ਹਾਂ ਹੀ ਰੱਖ ਲਿਆ ਮੈਂ ਤੇ ਜਿਹੜਾ ਬਚਿਆ ਮਸਾਲਾ ਸੀਗਾ ਇਹ ਵੀ ਇਹਦੇ ਉੱਪਰ ਸਪ੍ਰਿੰਕਲ ਕਰ ਦੋ, ਬਹੁਤ ਟੇਸਟੀ ਲੱਗਦਾ, ਬਹੁਤ ਸਵਾਦ ਲੱਗਦਾ ਆ। ਤੇ ਇਹਨੂੰ ਮੈਂ ਹੁਣ ਪੈਨ ਰੱਖੀ ਹੋਈ ਆ, ਕੜਾਹੀ ਰੱਖੀ ਹੋਈ ਆ ਗੈਸ ਦੇ ਉੱਤੇ ਪ੍ਰੀ ਹੀਟ ਹੋਣ ਵਾਸਤੇ ਆ। ਦੇਖੋ, ਇਸ ਤਰ੍ਹਾਂ ਗੈਸ ਚੱਲਦੀ ਆ ਤੇ ਇਹ ਇਹਨੂੰ ਮੈਂ ਹੁਣ ਇਹਦੇ ਵਿੱਚ ਰੱਖਣਾ ਆ। ਇੱਕ ਰੱਖਾਂਗੇ ਸਟੈਂਡ। ਪਹਿਲਾਂ ਤੁਸੀਂ ਚੈੱਕ ਕਰ ਲੈਣਾ ਹੈ ਕਿ ਇਹਦੇ ਵਿੱਚ ਭਾਂਡਾ ਪੂਰਾ ਸਾਡਾ ਆਉਂਦਾ ਆ ਤੇ ਉਸ ਹਿਸਾਬ ਦੇ ਨਾਲ ਤੁਸੀਂ ਰੱਖ ਸਕਦੇ ਆ। ਦੇਖੋ, ਇਸ ਤਰ੍ਹਾਂ ਸਟੈਂਡ ਰੱਖ ਲਿਆ, ਕੜਾਹੀ ਪੂਰੀ ਫੁੱਲ ਗਰਮ ਆ, ਬੜੇ ਹਿਸਾਬ ਦੇ ਨਾਲ ਬਚ ਬਚਾ ਕੇ ਤੇ ਇਹਨੂੰ ਤੁਸੀਂ ਰੱਖ ਦੇਣਾ। ਇਸ ਤਰ੍ਹਾਂ ਰੱਖਣ ਤੋਂ ਬਾਅਦ ਜੀ ਇਹਦਾ ਉੱਪਰ ਢੱਕਣ ਲਗਾ ਦਿਓ ਤੇ ਇਹਨੂੰ ਰੱਖੋ ਦਸ ਕੁ ਮਿੰਟ। ਦਸ ਮਿੰਟ ਬਾਅਦ ਤੁਸੀਂ ਚੈੱਕ ਕਰਕੇ ਦੇਖ ਲਓ, ਅਗਰ ਇਹ ਅਗਰ ਇਹ ਬਿਲਕੁਲ ਕ੍ਰਿਸਪੀ ਹੋ ਗਿਆ ਤਾਂ ਤੁਸੀਂ ਬੰਦ ਕਰ ਦਿਓ, ਅਗਰ ਪੰਜ ਮਿੰਟ ਹੋਰ ਲਵਾਉਣੇ ਤਾਂ ਲਵਾ ਸਕਦੇ। ਦੂਸਰੀ ਸਾਈਡ 'ਤੇ ਮੈਂ ਤਵਾ ਰੱਖ ਦਿੱਤਾ, ਤਵਾ ਗਰਮ ਹੋਣ ਨੂੰ ਰੱਖ ਦਿੱਤਾ, ਕਿਉਂਕਿ ਸਾਡੇ ਇਹ ਜ਼ਿਆਦਾ ਬਚੇ ਹੋਏ ਸੀ ਪੀਸ। ਤੇ ਇਹ ਜਿਹੜੇ ਮਸਾਲਾ ਲਗਾਇਆ ਸੀ ਦੂਸਰੇ ਮੈਂ ਹੋਰ ਲਗਾ ਲਿਆ ਸੀ। ਤੇ ਇਸ ਤਰ੍ਹਾਂ ਇਹਨੂੰ ਜਾਲੀ ਦੇ ਉੱਪਰ ਇਸ ਰੱਖ ਦੇਣਾ, ਸਾਰਿਆਂ ਨੂੰ ਵਨ ਬਾਏ ਵਨ ਕਰਕੇ ਜਾਲੀ ਦੇ ਉੱਪਰ ਰੱਖ ਦੇਣਾ।
ਬਣਾ ਲਾ ਹੁਣ ਤੂੰ। ਉਹ ਚਿੱਟੇ।
ਤੇ ਆਹ ਦੇਖੋ, ਇਸ ਤਰ੍ਹਾਂ ਰੱਖ ਦੇਣਾ। ਗੈਸ ਦੀ ਫਲੇਮ ਔਨ ਆ ਜੀ। ਸਭ ਤੋਂ ਪਹਿਲਾਂ ਪਹਿਲਾਂ ਜੀ ਗੈਸ ਤੇਜ਼ ਰੱਖਣਾ, ਉਸ ਤੋਂ ਬਾਅਦ ਮਿੰਟ ਦੋ ਤਿੰਨ ਮਿੰਟ ਬਾਅਦ ਜੀ ਇਹਨੂੰ ਮੈਂ ਬਿਲਕੁਲ ਬੰਦ ਕਰ ਦੇਣਾ। ਦੇਖੋ ਜੀ, ਬਿਲਕੁਲ ਹੋ ਗਏ ਆ, ਬਣ ਚੁੱਕੇ ਆ, ਜਲੇ ਨਹੀਂ ਹੈਗੇ, ਵੈਸੇ ਹੀ ਇਹਦੇ ਵਿੱਚੋਂ ਧੂੰਆਂ ਨਿਕਲ ਰਿਹਾ ਆ, ਕਿਉਂਕਿ ਇੱਕ ਪੀਸ ਮੇਰੇ ਤੋਂ ਕੜਾਹੀ ਦੇ ਵਿੱਚ ਡਿੱਗ ਗਿਆ ਸੀ, ਉਹਦੇ ਕਰਕੇ ਇਹ ਥੋੜ੍ਹਾ ਜਿਹਾ ਧੂੰਆਂ ਨਿਕਲ ਰਿਹਾ। ਮੈਨੂੰ ਵੀ ਲੱਗਾ ਕਿ ਜਲ ਗਿਆ, ਪਰ ਨਹੀਂ ਜਲੇ, ਬਿਲਕੁਲ ਵਧੀਆ ਆ, ਸੋਫਟ ਆ, ਤੁਸੀਂ ਦੇਖ ਸਕਦੇ ਹੋ, ਕ੍ਰਿਸਪੀ ਆ, ਸੋਫਟ ਨਹੀਂ ਕ੍ਰਿਸਪੀ ਆ ਜੀ। ਤੇ ਐਸੇ ਤਰ੍ਹਾਂ ਹੀ ਉਹ ਦੇਖੋ, ਵਿੱਚ ਇੱਕ ਪੀਸ ਡਿੱਗਿਆ ਪਿਆ ਸੀ, ਉਹਦਾ ਹੀ ਧੂੰਆਂ ਨਿਕਲ ਰਿਹਾ ਸੀ। ਇਹਨਾਂ ਨੂੰ ਉਤਾਰ ਦਿੱਤਾ ਗੈਸ ਤੋਂ ਤੇ ਦੂਸਰੀ ਸਾਈਡ ਤੇ ਸਾਡੇ ਇਹ ਵੀ ਬਣ ਚੁੱਕੇ ਆ। ਦੇਖੋ ਜੀ, ਕਿੰਨੇ ਵਧੀਆ ਤੇ ਟੇਸਟੀ ਬਹੁਤ ਲੱਗਦੇ ਆ। ਫਰਾਈ ਕਰਨ ਤੋਂ ਬਚਾਂਗੇ, ਜ਼ਿਆਦਾ ਆਇਲ ਤੋਂ ਬਚਾਂਗੇ ਤੇ ਸਾਡਾ ਟਾਈਮ ਵੀ ਬਚਦਾ ਆ ਤੇ ਚੀਜ਼ ਵੀ ਸਾਡੀ ਸਿਹਤ ਵਾਸਤੇ ਵੀ ਠੀਕ ਬਣ ਕੇ ਤਿਆਰ ਹੁੰਦੀ ਆ ਤੇ ਖਾਣ ਨੂੰ ਵੀ ਵਧੀਆ ਲੱਗਦੀ ਆ। ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ, ਸਾਰੇ ਹੀ ਖੁਸ਼ ਹੋ ਕੇ ਖਾਂਦੇ ਆ। ਇਹਨਾਂ ਨੂੰ ਮੈਂ ਸਾਰਿਆਂ ਨੂੰ ਕੱਢ ਲਿਆ ਇੱਕ ਜਗ੍ਹਾ ਤੇ। ਹੁਣ ਮੈਂ ਤੇ ਥੋੜ੍ਹਾ ਜਿਹਾ ਮਾ ਆਮਚੂਰ ਪਾਊਡਰ ਪਾਇਆ ਤੇ ਇਹਦਾ ਟੇਸਟ ਬਹੁਤ ਆਉਂਦਾ ਆ, ਖੱਟਾ ਜਿਹਾ ਟੇਸਟ ਆਉਂਦਾ। ਤੇ ਥੋੜ੍ਹਾ ਜਿਹਾ ਮੈਂ ਲਿਆ ਆ ਘਿਓ, ਚਮਚ ਦੇ ਵਿੱਚ ਘਿਓ ਲੈ ਲਿਆ। ਇਹਨੂੰ ਮੈਲਟ ਕਰਾ ਕਰ ਲੈਣਾ ਚੰਗੀ ਤਰ੍ਹਾਂ, ਥੋੜ੍ਹੀ ਜਿਹੀ ਗੈਸ ਦੇ ਉੱਤੇ ਰੱਖ ਕੇ ਨਾ ਇਹਨੂੰ ਘਿਓ ਨੂੰ ਮੈਲਟ ਕਰ ਲੈਣਾ ਆ। ਮੈਲਟ ਕਰਨ ਤੋਂ ਬਾਅਦ ਜੀ ਆਪਾਂ ਇਹਦੇ ਉੱਤੇ ਪਾਵਾਂਗੇ ਦੇਗੀ ਮਿਰਚ। ਆਹ ਦੇਖੋ, ਬਹੁਤ ਵਧੀਆ ਲੱਗਦੀ ਆ ਇਹ ਜਦੋਂ ਆਪਾਂ ਇਹਦੇ ਉੱਤੇ ਘਿਓ ਹੋਵੇ, ਤੁਸੀਂ ਘਿਓ ਲੈ ਲਓ, ਜੇ ਬਟਰ ਹੈਗਾ ਤਾਂ ਬਟਰ ਲੈ ਲਓ, ਘਰ ਦਾ ਤਾਜ਼ਾ ਮੱਖਣ ਹੈਗਾ ਤਾਂ ਉਹ ਲੈ ਲਓ। ਤੇ ਉਹਦੇ ਵਿੱਚ ਇਹਨੂੰ ਮੈਲਟ ਕਰਕੇ ਇਹਦੇ ਉੱਤੇ ਚੰਗੀ ਤਰ੍ਹਾਂ ਇਹਨੂੰ ਕੋਟਿੰਗ ਜੀ ਹਲਕੀ ਜਿਹੀ ਕਰਨੀ ਆ, ਸਿਰਫ ਬਹੁਤ ਜ਼ਿਆਦਾ ਨਹੀਂ। ਮੈਂ ਸਿਰਫ ਇੱਕ ਚਮਚ ਤੁਹਾਡੇ ਸਾਹਮਣੇ ਦੇਖੋ ਲਿਆ ਆ ਜੀ। ਲੈਣ ਤੋਂ ਬਾਅਦ ਜੀ ਇਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਚਮਚ ਜ਼ਿਆਦਾ ਗਰਮ ਸੀਗਾ, ਇਸ ਕਰਕੇ ਇਹਨੂੰ ਹਲਕਾ ਹਲਕਾ ਇਸ ਤਰ੍ਹਾਂ ਇਹਦੇ ਉੱਤੇ ਸਪ੍ਰਿੰਕਲ ਕਰ ਦੇਣਾ ਜੀ। ਲਓ ਜੀ, ਕਰ ਲਓ ਮਿਕਸ ਤੇ ਖਾਣ ਲਈ ਹੋ ਜਾਓ ਤਿਆਰ। ਗਰਮਾ ਗਰਮ ਸਾਡੀ ਬਣ ਰਹੀ ਹੈ ਚਾਹ। ਤੁਸੀਂ ਵੀ ਇਸ ਤਰ੍ਹਾਂ ਬਣਾਇਓ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਬੇਕਾਰ ਨਾ ਸਮਝੋ, ਵੇਸਟ ਨਾ ਕਰੋ ਤੇ ਇਹਨਾਂ ਨੂੰ ਕੋਈ ਵੀ ਚੀਜ਼ ਆ ਉਹਦੀ ਕਦਰ ਕਰਨੀ ਚਾਹੀਦੀ ਆ। ਕੋਈ ਵੀ ਚੀਜ਼ ਬਚ ਜਾਂਦੀ ਆ, ਉਹ ਉਹਨੂੰ ਵਰਤਣ ਦਾ ਤਰੀਕਾ ਸਾਡਾ ਅਲੱਗ ਹੋ ਸਕਦਾ ਆ, ਪਰ ਚੀਜ਼ ਟੇਸਟੀ ਬਹੁਤ ਬਣ ਕੇ ਤਿਆਰ ਹੁੰਦੀ ਆ। ਹੁਣ ਜੀ ਮੈਂ ਲੱਗੀ ਹਾਂ ਸਰਵ ਕਰਨ ਤੇ ਮੈਂ ਸੋਚਦੀ ਹਾਂ ਕਾਹਦੇ ਵਿੱਚ ਸਰਵ ਕਰਾਂ ਜਿਹਦੇ ਵਿੱਚ ਕਿ ਚੀਜ਼ ਸਾਡੀ ਵਧੀਆ ਲੱਗੇ, ਦੇਖਣ ਨੂੰ ਵੀ ਵਧੀਆ ਲੱਗੇ ਤੇ ਖਾਣ ਨੂੰ ਵੀ ਵਧੀਆ ਲੱਗੇ, ਬੱਚਿਆਂ ਨੂੰ ਵੀ ਵਧੀਆ ਲੱਗੇ। ਪ੍ਰੀ ਪ੍ਰਦੀਪ ਦੀਆਂ ਆਈਆਂ ਹੋਈਆਂ ਸੀ ਦੋ ਤਿੰਨ ਘਰ ਫਰੈਂਡਸ, ਅਤੇ ਇਹਦੇ ਨਾਲ ਸਕੂਲ ਵਿੱਚ ਪੜ੍ਹਦੀਆਂ ਅਤੇ ਮੈਂ ਉਹਨਾਂ ਨੂੰ ਇਸ ਉਹਨਾਂ ਵਾਸਤੇ ਸਰਵ ਕੀਤੇ। ਉਹ ਬੜੀਆਂ ਖੁਸ਼ ਹੋ ਕੇ ਉਹਨਾਂ ਨੇ ਖਾਧੇ, ਬਹੁਤ ਖੁਸ਼ ਹੋਈਆਂ। ਕਹਿੰਦੇ, ਆਂਟੀ ਤੁਸੀਂ ਕਿੰਨੇ ਟੇਸਟੀ ਬਣਾਏ ਆ, ਕਿਸ ਤਰ੍ਹਾਂ ਬਣਾਏ ਆ? ਮੈਂ ਉਹਨਾਂ ਨੂੰ ਦੱਸਿਆ ਕਿ ਚੀਜ਼ ਪੁੱਤ ਇਸ ਤਰ੍ਹਾਂ ਵੇਸਟ ਨਹੀਂ ਬੇਟਾ ਕਰੀਦੀ, ਕਿ ਇਸ ਤਰ੍ਹਾਂ ਚੀਜ਼ ਨੂੰ ਆਪਾਂ ਖਾਵਾਂਗੇ, ਵਰਤਾਂਗੇ ਅਤੇ ਉਹ ਚੀਜ਼ ਉਨੀ ਚੀਜ਼ ਸਾਡੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਆ ਜੀ। ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਸੀ। ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਸਭ ਤੋਂ ਪਹਿਲੀ ਬਾਈਟ ਲਈ ਆ ਪ੍ਰਦੀਪ ਨੇ, ਕਿਉਂਕਿ ਸਾਨੂੰ ਸੀਗੀ ਕਾਹਲੀ, ਪ੍ਰਦੀਪ ਦੀਆਂ ਫਰੈਂਡਸ ਘਰ ਆਈਆਂ ਹੋਈਆਂ ਸੀਗੀਆਂ। ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ, ਬਹੁਤ ਹੀ ਸਵਾਦ ਲੱਗਦੇ ਆ। ਤੁਸੀਂ ਵੀ ਖਾਇਓ ਅਤੇ ਖਿਲਾਇਓ, ਖੁਸ਼ ਰਹੋ ਜੀ। ਆਪਣੇ ਆਪਣੇ ਪਰਿਵਾਰ ਦੇ ਵਿੱਚ ਜ਼ਰੂਰ ਬਣਾਇਆ ਕਰੋ ਇਹ ਚੀਜ਼ਾਂ, ਸਵਾਦ ਬਣਦੀਆਂ ਆ, ਸਿਹਤ ਵਾਸਤੇ ਠੀਕ ਆ, ਫਰਾਈ ਨਹੀਂ ਕੀਤੀਆਂ ਹੋਈਆਂ ਅਤੇ ਘਰ ਨਾ ਹੀ ਓਵਨ ਆ, ਘਰ ਦੇ ਓਵਨ ਤੋਂ ਬਗੈਰ ਤਿਆਰ ਕੀਤੀਆਂ। ਲਓ ਜੀ, ਉੱਧਰ ਸਾਡੀ ਬਣ ਕੇ ਹੋ ਗਈ ਚਾਹ ਤਿਆਰ। ਗੁੜ ਵਾਲੀ ਚਾਹ ਆ ਜੀ। ਜਿਹੜੀ ਗੁੜ ਵਾਲੀ ਚਾਹ ਹੁੰਦੀ, ਉਹਦਾ ਇਸੇ ਤਰ੍ਹਾਂ ਦਾ ਹੀ ਕਲਰ ਆਉਂਦਾ ਆ ਜੀ। ਅਤੇ ਹੁਣ ਆਪਾਂ ਖਾਂਦੇ ਹਾਂ, ਤੁਸੀਂ ਵੀ ਖਾਓ। ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਪਸੰਦ ਆਉਂਦੀ ਆ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ, ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡਸ, ਆਪਣੇ ਰਿਸ਼ਤੇਦਾਰਾਂ 'ਚ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਜੀ ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਆ ਦੇਖੋ ਜੀ, ਖਾਣੇ ਟੇਸਟ ਕਰਨੇ ਸ਼ੁਰੂ ਕਰ ਦਿੱਤੇ, ਇੰਨੇ ਵਧੀਆ ਟੇਸਟੀ ਸੀ। ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।